ਸਤਿ ਸ਼੍ਰੀ ਅਕਾਲ ਦੋਸਤੋ, ਧਿਆਨ ਨਾਲ ਦੇਖੋ।
ਇਹਨੇ ਜਾਣ ਨਹੀਂ ਦੇਣਾ ਮੇਰੇ ਕੁੱਤੇ ਨੇ, ਜੇ ਆ ਗਿਆ ਤੇ।
ਆ ਕੈਨਨ ਕਰੈਤ ਸੱਪ ਬਰਸਾਤ ਕਰਕੇ ਨਾ ਆ ਗਰਾਊਂਡ 'ਚੋਂ, ਇਹ ਬਹੁਤ ਹੀ ਖਤਰਨਾਕ ਸੱਪ ਆ। ਕੈਨਨ ਕਰੈਤ ਸੱਪ ਦਾ ਬੱਚਾ ਆ।
ਕਿਹੜਾ? ਆਹੋ, ਉਹ ਵੈਰੀ ਵੈਰੀ ਡੇਂਜਰਸ। ਇਹ ਤਾਂ ਬੜੀ ਕੁੱਤੀ ਚੀਜ਼ ਹੈ। ਇਹ ਕਹਿੰਦੇ ਖੁੱਡ 'ਚ ਨਾ ਵੜੇ।
ਸੋ ਥੋੜਾ ਧਿਆਨ ਨਾਲ ਤੁਸੀਂ।
ਇਹ ਚੀਜ਼ ਥੋੜੀ ਵੇਖਣੀ ਜੇ ਤੁਸੀਂ ਚੱਲ ਜਾਂਦੇ ਹੋ।
ਇਹ ਤਾਂ ਖਤਰਨਾਕ ਹੈ।
ਸੱਪ। ਸੱਪ।
ਕੈਨਨ ਕਰੈਤ ਸੱਪ ਆ।
ਲਿਆਓ ਉਹਨੂੰ, ਕੋਚ ਨੂੰ ਲਿਆਓ ਫੜ ਕੇ, ਪੂਛ ਫੜੇ।
ਸੱਪ ਦਾ ਬੱਚਾ।
ਹੁੰਦਾ ਹੈ। ਕੱਪੜੇ ਫੜਦਾ ਉਹੀ ਹੈ ਨਾ।